ਲਓ ਵੀ ਮਿੱਤਰੋ, 4 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਜਿਹੜਾ ਜੀਓ ਵਾਲਿਆਂ ਦਾ ਵਾਈਫਾਈ ਆ, ਉਹ ਇਸ ਤਰੀਕੇ ਨਾਲ ਲੱਗਦਾ। ਦੇਖ ਲਓ, ਚੌਥੇ ਦਿਨ ਆਪਣੇ ਘਰੇ ਲਾ ਗਏ ਜੀਓ ਵਾਲਿਆਂ ਦਾ ਵਾਈਫਾਈ। ਇਹ ਇਸ ਤਰੀਕੇ ਨਾਲ ਚਾਹੇ ਤਾਂ ਤੁਸੀਂ ਆਪਦੀ ਕੰਧ ਤੇ ਲਵਾ ਲਓ ਤੇ ਚਾਹੇ ਆ ਸਟੈਂਡ ਤੇ ਲਵਾ ਲਓ। ਸਟੈਂਡ ਤੇ ਲਵਾਉਂਗੇ, ਕੱਪੜੇ ਟੰਗਣ ਵਾਲੀ ਟੀ ਜੀ ਆ, ਉਹਦੇ ਤੇ ਲਾ ਕੇ ਗਏ ਨੇ। ਤੇ ਬਾਕੀ ਜਿਹੜਾ ਜੀਓ ਦਾ ਰੂਟਰ ਲੱਗਿਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਤੇ ਇੱਕ ਇਹਦੇ ਵਿੱਚ ਜਿਹੜਾ ਜੀਓ ਵਾਲਿਆਂ ਦਾ ਸੈਟਅਪ ਬਾਕਸ ਲਾ ਕੇ ਗਏ ਨੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਜਿਹੜੇ ਬੰਦੇ ਝੁਨੀਰ ਦੇ ਨੇੜੇ ਤੇੜੇ ਇਸ ਵਾਈਫਾਈ ਦਾ ਲਾਭ ਲੈਣਾ ਚਾਹੁੰਦੇ ਨੇ, 50 ਦਿਨਾਂ ਵਾਸਤੇ ਬਿਲਕੁਲ ਫ੍ਰੀ ਦੇ ਵਿੱਚ ਜੀਓ ਵਾਲੇ ਵਾਈਫਾਈ ਲਾ ਕੇ ਦੇ ਰਹੇ ਨੇ। ਆਹ ਜੀਓ ਦਾ ਰੂਟਰ ਹੈ, ਚਾਹੇ ਤਾਂ ਇਹਨੂੰ ਥੱਲੇ ਧਰ ਲਓ, ਚਾਹੇ ਸਟੈਂਡ ਤੇ ਧਰ ਲਓ, ਇਹ ਤੁਹਾਡੀ ਮਰਜ਼ੀ ਹੈ। ਤੇ ਇਹਦੀ ਸਪੀਡ ਹੈ ਜਿਹੜੀ, ਉਹ ਬਹੁਤ ਜ਼ਿਆਦਾ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। 30 MB ਤੋਂ ਲੈ ਕੇ 40 MB ਦੀ ਡਾਊਨਲੋਡਿੰਗ ਸਪੀਡ ਹੈ। ਤੇ ਇਹ ਜਿਹੜਾ ਮਤਲਬ ਇਨਵਰਟਰ ਵਾਲਾ ਪਲੱਗ ਹੁੰਦਾ, ਉਹਦੇ ਵਿੱਚ ਤੁਸੀਂ ਲਵਾਉਣਾ, ਤਾਂ ਕਰਕੇ ਤੁਹਾਡੇ ਘਰੇ 24 ਘੰਟੇ ਜਿਹੜਾ ਇਹ ਨੈਟ ਚੱਲੂਗਾ। ਤੇ ਇਹ ਹੈਗਾ ਜੀ ਜੀਓ ਵਾਲਿਆਂ ਦਾ ਸੈਟਅਪ ਬਾਕਸ, ਜਿਹੜਾ LED ਦੇ ਵਿੱਚ ਲੱਗਦਾ, LED ਦੇ ਵਿੱਚ ਲੱਗਦਾ। ਤੇ ਇਹ ਤੁਹਾਡੀ ਜਿਹੜੀ LED ਹੈ, ਜੇ ਐਂਡਰੋਇਡ ਨਹੀਂ ਹੈਗੀ ਤਾਂ ਇਹ ਐਂਡਰੋਇਡ ਕਰਕੇ ਜਾਣਗੇ। ਤੇ ਇਹਦੇ ਨਾਲ ਤੁਹਾਡੇ ਘਰੇ LED ਦੇ ਵਿੱਚ 800 ਪਲੱਸ ਤਾਂ ਚੈਨਲ ਚੱਲਣੇ ਨੇ। ਤੇ ਬਾਕੀ ਜਿਹੜੀਆਂ OTT apps ਨੇਗੀਆਂ, ਹਾਂ, ਹੌਟਸਟਾਰ ਹੋਈ, ਬਾਕੀ ਹੋਰ ਦੋ ਤਿੰਨ ਐਪਲੀਕੇਸ਼ਨਾਂ ਨੇ ਜਿਹੜੀਆਂ, ਉਹ ਚੱਲਣਗੀਆਂ। ਤੇ ਜਿਨ੍ਹਾਂ ਨੇ 4 ਦਿਨਾਂ ਤੋਂ ਪਹਿਲਾਂ ਪਹਿਲਾਂ ਵਾਈਫਾਈ ਲੈਣਾ, ਉਹ ਇਸ ਨੰਬਰ ਤੇ ਸੰਪਰਕ ਜ਼ਰੂਰ ਕਰਿਓ।